ਆਪਣੀ ਹਾਜ਼ਰੀ ਲਵਾਉਣੀ ਹੈ ਤਾਂ ਹੁਣ ਆ ਕੇ ਇਸ ਮੰਚ ਤੋਂ ਹਾਜ਼ਰੀ ਹੈ ਲਵਾ ਸਕਦਾ ਹੈ। ਚੋਲੇ ਵਾਲੇ ਬਾਬਾ ਜੀ ਹੋਰ ਬੈਠੇ ਨੇ ਸਾਡੇ, ਆ ਜਾਓ ਤੁਸੀਂ ਵੀ ਹਾਜ਼ਰੀ ਆਪਣੀ ਲਵਾ ਲਓ। ਬੜੀਆਂ ਮੌਜੂਦ ਸ਼ਖਸੀਅਤਾਂ ਇਸ ਇਲਾਕੇ ਦੀਆਂ ਸਾਡੇ ਕੋਲੇ, ਚਾਹੇ ਉਹ ਗੁਰਸੇਵਕ ਬੀੜ ਹੈ, ਬਾਬਾ ਜੀ ਅਨੂਪ ਸਿੰਘ, ਜਗਰੂਪ ਸਿੰਘ, ਨਿਰਮਲੇ ਸੰਤ ਬਹਿਮਣ ਦਮਾਨੇ ਤੋਂ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਮੇਰੀ ਕਰਮ ਭੂਮੀ ਤੇ ਅੱਜ ਸਨਮਾਨਿਤ ਹੋਣ ਵਾਲੀਆਂ ਸ਼ਖਸੀਅਤਾਂ ਦੀ ਜਨਮ ਭੂਮੀ, ਉੱਥੋਂ ਬਹੁਤ ਸਾਰੇ ਸਾਡੇ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਸਵਾਗਤ ਕਰਦੇ ਹਾਂ ਅਸੀਂ। ਰਸਮੀ ਤੌਰ ਤੇ ਚੰਦ ਮਿੰਟਾਂ 'ਚ ਅਸੀਂ ਜਿਹੜਾ ਸਮਾਗਮ ਉਹ ਸ਼ੁਰੂ ਕਰ ਦੇਣਾ ਹੈ। ਉਸ ਤੋਂ ਪਹਿਲਾਂ ਲਾਲ ਚੰਦ ਜੀ ਆਪਣੀ ਜਿਹੜੀ ਕੋਈ ਰਚਨਾ ਲੈ ਕੇ ਪੇਸ਼ ਹੋਣਗੇ। ਲਾਲ ਚੰਦ।
ਸਾਰਿਆਂ ਦਾ ਬਹੁਤ ਬਹੁਤ ਅਦਬ ਸਤਿਕਾਰ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਤਾਂ ਮੈਂ ਕੋਈ ਆਪਦੇ ਵਲਵਲੇ ਕੱਢਣੇ ਹੈ ਤੇ ਨਾ ਹੀ ਕਿਸੇ ਮੇਰੇ ਸਭ ਤੋਂ ਨੇੜਲੇ ਤੇ ਆਖਰੀ ਵਿਰੋਧੀ ਗੁਰਸੇਵਕ ਵਰਗੇ ਦੇ ਵੱਟ ਕੱਢਣੇ ਹੈ। ਤੇ ਮੈਂ ਤਾਂ ਗੁਰੂ ਸੰਗਤ ਜੀ ਸਾਡੇ ਗੁਰਨੈਬ ਸਾਜਨ ਹੈ ਜਿਹੜੇ, ਤੇ ਇਹਨਾਂ ਬਾਰੇ ਕੁਝ ਭਾਵਨਾਵਾਂ ਆਪਦੀਆਂ ਉਹਨਾਂ ਦਾ ਪ੍ਰਗਟਾਵਾ ਕਰਨਾ ਹੈ। ਤਾਂ ਜੇ ਮੈਂ ਕਹਿਣਾ ਸ਼ੁਰੂ ਕਰਾਂ ਤਾਂ ਇਹ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਬੱਚਾ ਹੈ, ਜਵਾਕ ਹੈ, ਔਰ ਜਵਾਕ ਵੀ ਇਹ ਜਿਹਾ, ਉਹ ਤਾਂ ਮਨੋਵਿਗਿਆਨ ਭਾਸ਼ਾ 'ਚ ਇਹ ਦਰਜ ਹੈ ਗੱਲ ਵੀ ਬੱਚਾ ਮਨੁੱਖ ਦਾ ਬਾਪ ਹੁੰਦਾ ਹੈ, ਪਰ ਇਹ ਸੱਚੀਓ ਹੀ ਮਨੁੱਖ ਦੇ ਬਾਪ ਬਣਨ ਦੀ ਮਤਲਬ ਤਿੱਕਰ ਦੀ ਜਿਹੜੀ ਬੌਧਿਕ ਸਮਰੱਥਾ ਹੈ ਉਹ ਰੱਖਦਾ ਹੈ, ਕਿਉਂਕਿ ਇਹਦੀ ਜਿਹੜੀ ਸੰਵੇਦਨਸ਼ੀਲਤਾ ਤੇ ਕਿਰਿਆਸ਼ੀਲਤਾ ਤੇ ਸਿਰਜਣਸ਼ੀਲਤਾ ਹੈ ਉਹਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਤਾਂ ਇਹ ਜਦੋਂ ਫੋਟੋਗ੍ਰਾਫੀ ਕਰਦਾ ਹੈ, ਪੱਤਰਕਾਰੀ ਕਰਦਾ ਹੈ ਤੇ ਲਿਖਦਾ ਹੈ, ਤੇ ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਥਾਂ ਤੇ ਕਿਵੇਂ ਜਾਂਦਾ ਹੈ, ਉਹ ਵੀ ਤੁਸੀਂ ਕਿਸੇ ਨਾ ਕਿਸੇ ਆਪਦੇ ਆਪਦੇ ਬੌਧਿਕ ਪੱਧਰ ਤੇ ਜਾ ਕੇ ਮਹਿਸੂਸ ਕਰ ਸਕਦੇ ਹੋ। ਪਰ ਇਹਨੂੰ ਥੋੜ੍ਹੀ ਜਿਹੀ ਅਕਲਮੱਤ ਵੀ ਹੈਗੀ, ਨਿਰਖ ਪਰਖ ਵੀ ਹੈਗੀ ਹੈ। ਤਾਂ ਕੇਰਾਂ ਮੈਂ ਗੱਲ ਕਹਿਣੀ ਚਾਹੁੰਦਾ ਵੀ ਧੀਆਂ ਇਹਨਾਂ ਨੇ ਗੀਤ ਬਣਾਇਆ ਸੀ, ਇਹਨਾਂ ਦੇ ਭਾਈ ਸਾਹਿਬ ਨੇ ਜਿਹੜਾ ਉਹ ਗਾਇਆ ਸੀ, ਤਾਂ ਉਹਦੇ 'ਚ ਇਹਨਾਂ ਨੇ ਕੋਈ ਬੰਦੇ ਬੁੰਦੇ 'ਚ ਭਾਲੇ, ਤਾਂ ਉਹਦੇ ਦਾ ਜਿਹੜਾ ਛੱਛੋ ਪੰਜ ਜਾਂਦਾ ਤੇ ਜਾਂ ਜੇ ਕਿਸੇ ਦਾ ਵਲ ਵੱਟ ਵੀ ਕੱਢਿਆ ਹੋਵੇ ਤਾਂ ਉਹ ਬੰਦਾ ਇਹਦੇ ਇਹ ਨਿਗਾਹ ਪਹੁੰਚ ਗਿਆ, ਗੁਰਸੇਵਕ ਝਾਕ ਗਿਆ, ਖਾਲੀ ਥਾਵਾਂ ਆਪੇ ਭਰ ਲਈ, ਭਲਾਵੇਂ ਅੱਖਰ ਵੀ ਆਪੇ ਬੁੱਝ ਲਈ। ਤਾਂ ਇਹ ਆਂਹਦੇ ਵੀ ਇਹਨਾਂ ਨੂੰ ਲਓ, ਤੇ ਉਹਦੇ 'ਚ ਬਹੁਤ ਵਧੀਆ ਇਹਨਾਂ ਨੇ ਸ਼ਰੀਕੇ ਬੰਦਾ ਜਿਹੜਾ ਕੰਮ ਕਰਿਆ, ਪੂਰੀ ਦੀ ਪੂਰੀ ਟੀਮ। ਤੇ ਉਹ ਜਿਹੜਾ ਪਿੱਛੇ ਜਿਹੜਾ ਕੰਮ ਹੁੰਦਾ ਹੈ ਜਾਂ ਹੋਰ ਹੁੰਦਾ ਹੈ, ਬਹੁਤ ਹੀ ਇਹ ਬੰਦੇ 'ਚ ਵੱਡੀਆਂ ਫਿਲਮਾਂ ਬਣਾਉਣ ਦੀ ਮੈਂ ਕਹਿ ਦਿਆਂ ਕਲਾਕਾਰਾਂ ਦੀ ਜਾਂ ਹੋਰ ਕਾਫੀ ਇਹਦੀ ਜਿਹੜੀ ਬਹੁਪਰਤੀ ਸ਼ਖਸੀਅਤ ਹੈ। ਤੇ ਜੇ ਮੈਂ ਕੁਛ ਵੀ ਨਾ ਕਹਾਂ ਤਾਂ ਇਹ ਕਿੰਨਾ ਤੁਰਿਆ ਕਰਿਆ, ਕਈ ਵਾਰੀ ਗਿੱਟੇ ਗੋਡੇ ਵੀ ਇਹਨੇ ਬਣਾਏ ਹੈ, ਪਰਿਵਾਰਕ ਤੌਰ ਤੇ ਦੁਖਾਂਤ ਵੀ ਝੱਲੇ ਹੈ, ਮਤਲਬ ਐਕਸੀਡੈਂਟ ਹੋ ਗਿਆ ਜਿੱਥੇ ਉਹ ਚੋਲਾ ਵੀ ਛਾਪਿਆ ਗੁਰ ਗੁਰ ਆਪਣੇ ਅਮਰਜੀਤ ਸਿੰਘ ਨੇ ਉਹਨੂੰ ਮਤਲਬ ਜਿਹੜਾ ਹੈਗਾ ਕੰਨਿਆ ਭਰੂਣ ਹੱਤਿਆਵਾਂ ਦੇ ਖਿਲਾਫ ਜਿਹੜਾ ਇੱਕ ਤਰ੍ਹਾਂ ਦਾ ਸੁਨੇਹਾ ਦਿੱਤਾ ਸੀਗਾ, ਉਹ ਛਾਪਿਆ ਕਰਿਆ। ਉਹਦੇ ਵੀ ਮਤਲਬ ਪਤਾ ਨਹੀਂ ਇਹਦੇ ਤੇ ਸੀਗਾ ਕਿ ਨਹੀਂ ਸੀਗਾ। ਚਲੋ ਮਤਲਬ ਖਿੱਚ ਧੂਹ ਅਸੀਂ ਜ਼ਿੰਦਗੀ ਦੀ ਸਾਰੇ ਕਰਦੇ ਆਂ, ਪਰ ਇਹ ਬੰਦਾ ਜਿਹੜਾ ਹੈਗਾ ਲੋਕ ਸਰੋਕਾਰਾਂ ਦੀ ਗੱਲ ਵੀ ਕਰਦਾ ਤੇ ਨਹੀਂ ਤਾਂ ਸਾਰੇ ਮਾਲਵੇ ਨੂੰ ਸਿੰਜਣ ਵਾਲੇ ਹੈ। ਤੇ ਗੁਰਸੇਵਕ ਐਂ ਵੀ ਕਰ ਗਿਆ ਤੇ ਅਸੀਂ ਸਾਰੇ ਈਗੋਇਸਟ ਹੈ। ਮੈਂ ਕਿੰਨਾ ਕੁ ਐ, ਉਹ ਮੇਰੀ ਜਾਂ ਤਾਂ ਮਾਂ ਜਾਣਦੀ ਹੈ ਤੇ ਉਹ ਜਿਹੜੇ ਭੇਤੀ ਹੈ ਉਹ ਬੁੱਝ ਵੀ ਲੈਂਦੇ ਹੈ। ਖਾਲੀ ਥਾਵਾਂ ਗੁਰਸੇਵਕ ਭਰ ਲੂ। ਜੇ ਇਹਨੂੰ ਕਿਤੇ ਦੂਰਦਰਸ਼ਨ ਪੰਜਾਬ ਵਾਲੇ ਤੇ ਵੀ ਚਲਾਇਆ ਤਾਂ ਉਹਦੇ 'ਚ ਇਹਨਾਂ ਦਾ ਕਿਸੇ ਦਾ ਹੱਥ ਤਾਂ ਡਾਕਟਰ ਗੁਰਜੀਤ ਸਿੰਘ ਸੀਗੇ, ਤਾਂ ਉਦੋਂ ਫੋਨ ਕਿਹਦੇ ਕਿਹਦੇ ਅੰਕਲ ਦੇ ਜਾਂਦੇ ਆ ਵੀ ਉੱਥੇ ਚੱਲੀ ਜਾਂਦਾ। ਪੰਜਾਬੀ ਟ੍ਰਿਬਿਊਨ ਵਰਗੇ ਤਾਂ ਸਾਰੇ ਸੰਪਾਦਕੀ ਪੇਜ ਦੋ ਦੋ ਵਾਰੀ ਵੀ ਲਿਖ ਦਿੰਦੇ ਆ, ਤਾਂ ਉਹ ਚੱਲੀ ਜਾਂਦਾ। ਤਾਂ ਕਿਸੇ ਲੈਵਲ ਤੇ ਮੀਟਿੰਗਾਂ ਵੀ ਹੋ ਜਾਂਦੀਆਂ, ਇਹਦੇ ਖਿਲਾਫ ਵੀ ਜੇ ਮੀਟਿੰਗਾਂ ਕਿਤੇ ਹੋਈਆਂ ਹੋਣਗੀਆਂ, ਇੱਕ ਨਾ ਯਾਰ ਐਂ ਐਂ ਕਰ ਦਿਓ ਤੇ ਇਹ ਐਂ ਜੇ ਐਂ ਸ਼ਬਦ ਗੁਰੂ ਦੇ ਲੜ ਲੱਗ ਕੇ ਕਰ ਦਿੱਤਾ।
ਦੇਵ ਮਹਿਰਾਜ ਤੇ ਸੈਮ ਸਿੱਧੂ ਸਾਡੇ ਕੋਲੇ ਨਵੇਂ ਉੱਭਰ ਰਹੇ ਕਵੀ ਨੇ, ਇਸ ਮੰਚ ਤੋਂ ਹੈ ਜਿਹੜੀ ਉਹ ਆਪਣੀ ਸ਼ੁਰੂਆਤ ਕਰਨਗੇ। ਸੈਮ ਸਿੱਧੂ। ਕਵਿਤਾ ਠੀਕ ਹੈ, ਆਓ ਲਵਾਓ ਹਾਜ਼ਰੀ।
ਬਹੁਤ ਹੀ respected Karamjit Kammo ma'am, Gurnail Sajan sir, Joginder Singh Bhullar sir, thank you so much ਜੀ ਅਹ ਮੈਨੂੰ ਇੱਥੇ ਮੌਕਾ ਦੇਣ ਲਈ ਕਵਿਤਾ ਬੋਲਣ ਦਾ। ਧੰਨਵਾਦ ਜੀ ਸਾਰਿਆਂ ਦਾ। ਸੋ ਕਹਿੰਦੇ ਨੇ ਕਿ ਕੋਈ ਵੀ ਕਵਿਤਾ, ਕੋਈ ਵੀ ਜਿਹੜੀ ਸਾਹਿਤਕ ਰਚਨਾ, ਉਹ ਕਿਸੇ ਵੀ ਸਾਹਿਤਕਾਰ ਦੀ ਉਹ ਲਿਖਤ ਨਹੀਂ ਬਲਕਿ ਉਹਦੀ ਕਿਰਤ ਹੁੰਦੀ ਹੈ। ਸੋ ਜਿੰਨੀ ਕੁ ਆਪਣੇ ਆਪ ਨੂੰ ਕਿਰਤ ਕਰਨ ਦੀ ਜਾਂ ਲਿਖਤ ਲਿਖਣ ਦੀ ਸੋਝੀ ਹੈ, ਉਹਦੇ ਮੁਤਾਬਕ ਮੈਂ ਕੁਛ ਲਿਖਿਆ, ਪੇਸ਼ ਹੈ ਜੀ ਤੁਹਾਡੇ ਸਾਹਮਣੇ ਕਿ ਬੋਲ ਨੇ, ਸਭ ਚੁੱਪ ਚਪੀਤੇ ਜਰ ਲੈਣਾ ਹਾਂ, ਜ਼ਿਕਰ ਉਸ ਦਾ ਕਰ ਲੈਣਾ ਹਾਂ। ਸਭ ਚੁੱਪ ਚਪੀਤੇ ਜਰ ਲੈਣਾ ਹਾਂ, ਜ਼ਿਕਰ ਉਸ ਦਾ ਕਰ ਲੈਣਾ ਹਾਂ, ਪਰ ਜ਼ਿਕਰ ਗੈਰ ਦਾ ਉਹਦੇ ਮੂੰਹੋਂ, ਪਰ ਜ਼ਿਕਰ ਗੈਰ ਦਾ ਉਹਦੇ ਮੂੰਹੋਂ ਸੁਣ ਧਰਵਾਸਾਂ ਧਰ ਲੈਣਾ ਹਾਂ। ਜੋ ਮੇਰੇ ਨਾਲ ਨਹੀਂ ਜਿਉਣਾ ਚਾਹੁੰਦੇ, ਜੋ ਮੇਰੇ ਨਾਲ ਨਹੀਂ ਜਿਉਣਾ ਚਾਹੁੰਦੇ, ਉਹਨਾਂ ਤੇ ਵੀ ਮਰ ਲੈਣਾ ਹਾਂ। ਇਸ਼ਕ ਚ ਕੌਲ ਕਰਾਰ ਨੇ ਪੱਕੇ, ਇਸ਼ਕ ਚ ਕੌਲ ਕਰਾਰ ਨੇ ਪੱਕੇ, ਕੱਚਿਆਂ ਤੇ ਵੀ ਤਰ ਲੈਣਾ ਹਾਂ। ਉਹਦੀ ਯਾਦ ਚ ਖਾਲੀ ਵਰਕੇ ਭਰ ਲੈਣਾ, ਨਾਲੇ ਪੜ੍ਹ ਲੈਣਾ ਹਾਂ। ਮੇਰੀਆਂ ਲਿਖਤਾਂ ਘਰ ਨੇ ਮੇਰਾ, ਮੈਂ ਅੱਜ ਕੱਲ੍ਹ ਆਪਣੇ ਘਰ ਰਹਿਣਾ ਹਾਂ। ਸਭ ਚੁੱਪ ਚਪੀਤੇ ਜਰ ਲੈਣਾ ਹਾਂ, ਜ਼ਿਕਰ ਉਸਦਾ ਕਰ ਲੈਣਾ। ਅਹ ਦੂਜੀ ਕਵਿਤਾ ਜੀ, ਇਹ ਹੈ ਕਿ ਖੁੱਲੇ ਦਿਲ ਦੇ ਤੰਗ ਤਰੀਕੇ ਬਦਲੇ ਨੇ, ਖੁੱਲੇ ਦਿਲ ਦੇ ਤੰਗ ਤਰੀਕੇ ਬਦਲੇ ਨੇ, ਅੱਜ ਕੱਲ੍ਹ ਉਹਦੇ ਢੰਗ ਤਰੀਕੇ ਬਦਲੇ ਨੇ।
ਵਾਹ ਜੀ ਵਾਹ।
ਖੁੱਲੇ ਦਿਲ ਦੇ ਤੰਗ ਤਰੀਕੇ ਬਦਲੇ ਨੇ, ਅੱਜ ਕੱਲ੍ਹ ਉਹਦੇ ਢੰਗ ਤਰੀਕੇ ਬਦਲੇ ਨੇ। ਉਹ ਇਸ਼ਕ ਨੂੰ ਲੀਕਾਂ ਲਾਉਣ ਤੇ ਤੁਲਿਆ ਏ,
ਵਾਹ ਜੀ ਵਾਹ।
ਉਹ ਇਸ਼ਕ ਨੂੰ ਲੀਕਾਂ ਲਾਉਣ ਤੇ ਤੁਲਿਆ ਏ, ਉਸ ਸਾਊ ਦੇ ਸੰਗ ਸਲੀਕੇ ਬਦਲੇ ਨੇ। ਕਿ ਦੋ ਮੂੰਹੇ ਨੇ ਬੰਦੇ ਜ਼ਹਿਰ ਜ਼ੁਬਾਨਾਂ ਦੇ, ਦੋ ਮੂੰਹੇ ਨੇ ਬੰਦੇ ਜ਼ਹਿਰ ਜ਼ੁਬਾਨਾਂ ਦੇ, ਤੇ ਸੱਪਾਂ ਦੇ ਵੀ ਡੰਗ ਤਰੀਕੇ ਬਦਲੇ ਨੇ।
ਵਾਹ ਜੀ, ਸਹੀ ਗੱਲ ਹੈ।
ਉਹ ਸਿਆਸਤਦਾਨਾਂ ਵਾਂਗੂ ਆ ਗਿਆ ਚਾਲਾਂ ਤੇ, ਉਹ ਸਿਆਸਤਦਾਨ ਦੇ ਵਾਂਗੂ ਆ ਗਿਆ ਚਾਲਾਂ ਤੇ, ਤੇ ਸੱਜਣਾ ਨੇ ਹੁਣ ਜੰਗ ਤਰੀਕੇ ਬਦਲੇ ਨੇ। ਕਿ ਉਹ ਉਹ ਜਦ ਵੀ ਰੰਗੇ ਰਤ ਦੇ ਰੰਗ 'ਚ ਰੰਗੇ ਨੇ, ਉਹ ਜਦ ਵੀ ਰੰਗੇ ਰਤ ਦੇ ਰੰਗ 'ਚ ਰੰਗੇ ਨੇ, ਦੇਵ ਉਹਨਾਂ ਬੇਰੰਗ ਤਰੀਕੇ ਬਦਲੇ ਨੇ। ਖੁੱਲੇ ਦਿਲ ਦੇ ਤੰਗ ਤਰੀਕੇ ਬਦਲੇ ਨੇ, ਅੱਜ ਕੱਲ੍ਹ ਉਹਦੇ ਢੰਗ ਤਰੀਕੇ ਬਦਲੇ ਨੇ। ਸ਼ੁਕਰੀਆ ਜੀ।
ਵਾਹ, ਬਹੁਤ ਬਹੁਤ ਵਧੀਆ, ਸ਼ਾਬਾਸ਼।
ਚੰਗਾ ਲੱਗਾ। ਸਾਡੇ ਕੋਲੇ ਬਾਅਦ ਚ ਸਮਾਂ ਜਿਹੜਾ ਉਹ ਖਿੱਚਵਾਂ ਹੋ ਜਾਂਦਾ ਹੈ। ਜੇਕਰ ਕਿਸੇ ਨੇ ਆਪਣੀ ਹਾਜ਼ਰੀ ਲਵਾਉਣੀ ਹੈ ਤਾਂ ਹੁਣ ਆ ਕੇ ਇਸ ਮੰਚ ਤੋਂ ਹਾਜ਼ਰੀ ਹੈ ਲਵਾ ਸਕਦਾ ਹੈ। ਚੋਲੇ ਵਾਲੇ ਬਾਬਾ ਜੀ ਹੋਰ ਬੈਠੇ ਨੇ ਸਾਡੇ, ਆ ਜਾਓ ਤੁਸੀਂ ਵੀ ਹਾਜ਼ਰੀ ਆਪਣੀ ਲਵਾ ਲਓ। ਬੜੀਆਂ ਮੌਜੂਦ ਸ਼ਖਸੀਅਤਾਂ ਇਸ ਇਲਾਕੇ ਦੀਆਂ ਸਾਡੇ ਕੋਲੇ, ਚਾਹੇ ਉਹ ਗੁਰਸੇਵਕ ਬੀੜ ਹੈ, ਬਾਬਾ ਜੀ ਅਨੂਪ ਸਿੰਘ, ਜਗਰੂਪ ਸਿੰਘ, ਨਿਰਮਲੇ ਸੰਤ ਬਹਿਮਣ ਦੀਵਾਨੇ ਤੋਂ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਮੇਰੀ ਕਰਮ ਭੂਮੀ ਤੇ ਅੱਜ ਸਨਮਾਨਿਤ ਹੋਣ ਵਾਲੀਆਂ ਸ਼ਖਸੀਅਤਾਂ ਦੀ ਜਨਮ ਭੂਮੀ, ਉੱਥੋਂ ਬਹੁਤ ਸਾਰੇ ਸਾਡੇ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਸਵਾਗਤ ਕਰਦੇ ਹਾਂ ਅਸੀਂ। ਰਸਮੀ ਤੌਰ ਤੇ ਚੰਦ ਮਿੰਟਾਂ 'ਚ ਅਸੀਂ ਜਿਹੜਾ ਸਮਾਗਮ ਉਹ ਸ਼ੁਰੂ ਕਰ ਦੇਣਾ ਹੈ। ਉਸ ਤੋਂ ਪਹਿਲਾਂ ਲਾਲ ਚੰਦ ਜੀ ਆਪਣੀ ਜਿਹੜੀ ਕੋਈ ਰਚਨਾ ਲੈ ਕੇ ਪੇਸ਼ ਹੋਣਗੇ। ਲਾਲ ਚੰਦ।
ਸਾਰਿਆਂ ਦਾ ਬਹੁਤ ਬਹੁਤ ਅਦਬ ਸਤਿਕਾਰ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਤਾਂ ਮੈਂ ਕੋਈ ਆਪਦੇ ਵਲਵਲੇ ਕੱਢਣੇ ਹੈ ਤੇ ਨਾ ਹੀ ਕਿਸੇ ਮੇਰੇ ਸਭ ਤੋਂ ਨੇੜਲੇ ਤੇ ਅਖੀਰਲੇ ਵਿਰੋਧੀ ਗੁਰਸੇਵਕ ਵਰਗੇ ਦੇ ਵੱਟ ਕੱਢਣੇ ਹੈ। ਤੇ ਮੈਂ ਤਾਂ ਗੁਰੂ ਸੰਗਤ ਜੀ, ਸਾਡੇ ਗੁਰਨੈਬ ਸਾਜਨ ਹੈ ਜਿਹੜੇ, ਤੇ ਇਹਨਾਂ ਬਾਰੇ ਕੁਝ ਭਾਵਨਾਵਾਂ ਆਪਦੀਆਂ ਉਹਨਾਂ ਦਾ ਪ੍ਰਗਟਾਵਾ ਕਰਨਾ ਹੈ। ਤਾਂ ਜੇ ਮੈਂ ਕਹਿਣਾ ਸ਼ੁਰੂ ਕਰਾਂ ਤਾਂ ਇਹ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਬੱਚਾ ਹੈ, ਜਵਾਕ ਹੈ, ਔਰ ਜਵਾਕ ਵੀ ਇਹ ਜਿਹਾ, ਉਹ ਤਾਂ ਮਨੋਵਿਗਿਆਨ ਭਾਸ਼ਾ 'ਚ ਇਹ ਦਰਜ ਹੈ ਗੱਲ ਵੀ ਬੱਚਾ ਮਨੁੱਖ ਦਾ ਬਾਪ ਹੁੰਦਾ ਹੈ, ਪਰ ਇਹ ਸੱਚੀਓ ਹੀ ਮਨੁੱਖ ਦੇ ਬਾਪ ਬਣਨ ਦੀ ਮਤਲਬ ਤਿੱਕਰ ਦੀ ਜਿਹੜੀ ਬੌਧਿਕ ਸਮਰੱਥਾ ਹੈ ਉਹ ਰੱਖਦਾ ਹੈ, ਕਿਉਂਕਿ ਇਹਦੀ ਜਿਹੜੀ ਸੰਵੇਦਨਸ਼ੀਲਤਾ ਤੇ ਕਿਰਿਆਸ਼ੀਲਤਾ ਤੇ ਸਿਰਜਣਸ਼ੀਲਤਾ ਹੈ ਉਹਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਤਾਂ ਇਹ ਜਦੋਂ ਫੋਟੋਗ੍ਰਾਫੀ ਕਰਦਾ ਹੈ, ਪੱਤਰਕਾਰੀ ਕਰਦਾ ਹੈ ਤੇ ਲਿਖਦਾ ਹੈ ਤੇ ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਥਾਵਾਂ ਤੇ ਕਿਵੇਂ ਜਾਂਦਾ ਹੈ, ਉਹ ਵੀ ਤੁਸੀਂ ਕਿਸੇ ਨਾ ਕਿਸੇ ਆਪਦੇ ਆਪਦੇ ਬੌਧਿਕ ਪੱਧਰ ਤੇ ਜਾ ਕੇ ਮਹਿਸੂਸ ਕਰ ਸਕਦੇ ਹੋ। ਪਰ ਇਹਨੂੰ ਥੋੜ੍ਹੀ ਜਿਹੀ ਅਕਲ ਮੱਤ ਵੀ ਹੈਗੀ, ਨਿਰਖ ਪਰਖ ਵੀ ਹੈਗੀ ਹੈ। ਤਾਂ ਕੇਰਾਂ ਮੈਂ ਗੱਲ ਕਹਿਣੀ ਚਾਹੁੰਦਾ ਵੀ ਧੀਆਂ ਇਹਨਾਂ ਨੇ ਗੀਤ ਬਣਾਇਆ ਸੀ, ਇਹਨਾਂ ਦੇ ਭਾਈ ਸਾਹਿਬ ਨੇ ਜਿਹੜਾ ਉਹ ਗਾਇਆ ਸੀ, ਤਾਂ ਉਹਦੇ 'ਚ ਇਹਨਾਂ ਨੇ ਕੋਈ ਬੰਦੇ ਬੁੰਦੇ 'ਚ ਭਾਲੇ, ਤਾਂ ਉਹਦੇ 'ਚ ਆਹ ਜਿਹੜਾ ਛੱਛੋ ਪੰਜ ਜਾਂਦਾ ਤੇ ਜਾਂ ਜੇ ਕਿਸੇ ਦਾ ਵਲ ਵੱਟ ਵੀ ਕੱਢਿਆ ਹੋਵੇ ਤਾਂ ਉਹ ਬੰਦਾ ਇਹਦੇ ਇਹ ਨਿਗਾਹ ਪਹੁੰਚ ਗਿਆ, ਗੁਰਸੇਵਕ ਝਾਕ ਗਿਆ, ਖਾਲੀ ਥਾਵਾਂ ਆਪੇ ਭਰ ਲਈ, ਭਲਾਵੇਂ ਅੱਖਰ ਵੀ ਆਪੇ ਬੁੱਝ ਲਈ। ਤਾਂ ਇਹ ਆਂਹਦੇ ਵੀ ਇਹਨਾਂ ਨੂੰ ਲਓ, ਤੇ ਉਹਦੇ 'ਚ ਬਹੁਤ ਵਧੀਆ ਇਹਨਾਂ ਨੇ ਸ਼ਲੀਕੇ ਬੰਦਾ ਜਿਹੜਾ ਕੰਮ ਕਰਿਆ, ਪੂਰੀ ਦੀ ਪੂਰੀ ਟੀਮ। ਤੇ ਉਹ ਜਿਹੜਾ ਪਿੱਛੇ ਜਿਹੜਾ ਕੰਮ ਹੁੰਦਾ ਹੈ ਜਾਂ ਹੋਰ ਹੁੰਦਾ ਹੈ, ਬਹੁਤ ਹੀ ਇਹ ਬੰਦੇ 'ਚ ਵੱਡੀਆਂ ਫਿਲਮਾਂ ਬਣਾਉਣ ਦੀ ਮੈਂ ਕਹਿ ਦਿਆਂ ਕਲਾਕਾਰਾਂ ਦੀ ਜਾਂ ਹੋਰ ਕਾਫੀ ਇਹਦੀ ਜਿਹੜੀ ਬਹੁਪਰਤੀ ਸ਼ਖਸੀਅਤ ਹੈ। ਤੇ ਜੇ ਮੈਂ ਕੁਛ ਵੀ ਨਾ ਕਹਾਂ ਤਾਂ ਇਹ ਕਿੰਨਾ ਤੁਰਿਆ ਕਰਿਆ, ਕਈ ਵਾਰੀ ਗਿੱਟੇ ਗੋਡੇ ਵੀ ਇਹਨੇ ਬਣਾਏ ਆ, ਪਰਿਵਾਰਕ ਤੌਰ ਤੇ ਦੁਖਾਂਤ ਵੀ ਝੱਲੇ ਹੈ, ਮਤਲਬ ਐਕਸੀਡੈਂਟ ਹੋ ਗਿਆ ਜਿੱਦੇ ਉਹ ਚੋਲਾ ਵੀ ਛਾਪਿਆ ਗੁਰ ਗੁਰ ਆਪਣੇ ਅਮਰਜੀਤ ਸਿੰਘ ਨੇ, ਉਹਨੂੰ ਮਤਲਬ ਜਿਹੜਾ ਹੈਗਾ ਕੰਨਿਆ ਭਰੂਣ ਹੱਤਿਆਵਾਂ ਦੇ ਖਿਲਾਫ ਜਿਹੜਾ ਇੱਕ ਤਰ੍ਹਾਂ ਦਾ ਸੁਨੇਹਾ ਦਿੱਤਾ ਸੀਗਾ, ਉਹ ਛਾਪਿਆ ਕਰਿਆ। ਉੱਥੇ ਵੀ ਮਤਲਬ ਪਤਾ ਨਹੀਂ ਇਹਦੇ ਤੇ ਸੀਗਾ ਕਿ ਨਹੀਂ ਸੀਗਾ। ਚਲੋ ਮਤਲਬ ਖਿੱਚ ਧੂਹ ਅਸੀਂ ਜ਼ਿੰਦਗੀ ਦੀ ਸਾਰੇ ਕਰਦੇ ਹਾਂ, ਪਰ ਇਹ ਬੰਦਾ ਜਿਹੜਾ ਹੈਗਾ ਲੋਕ ਸਰੋਕਾਰਾਂ ਦੀ ਗੱਲ ਵੀ ਕਰਦਾ ਹੈ, ਤੇ ਨਹੀਂ ਤਾਂ ਸਾਰੇ ਮਾਲਵੇ ਨੂੰ ਸਿੰਜਣ ਵਾਲੇ ਹੈ। ਤੇ ਗੁਰਸੇਵਕ ਐਂ ਵੀ ਕਰ ਗਿਆ ਤੇ ਅਸੀਂ ਸਾਰੇ ਈਗੋਇਸਟ ਹੈ। ਮੈਂ ਕਿੰਨਾ ਕੁ ਹੈ ਉਹ ਮੇਰੀ ਜਾਂ ਤਾਂ ਮਾਂ ਜਾਣਦੀ ਹੈ, ਤੇ ਉਹ ਜਿਹੜੇ ਭੇਤੀ ਹੈ ਉਹ ਬੁੱਝ ਵੀ ਲੈਂਦੇ ਹੈ। ਖਾਲੀ ਥਾਵਾਂ ਗੁਰਸੇਵਕ ਭਰ ਲੂ। ਜੇ ਇਹਨੂੰ ਕਿਤੇ ਦੂਰਦਰਸ਼ਨ ਪੰਜਾਬ ਵਾਲੇ ਤੇ ਵੀ ਚਲਾਇਆ ਤਾਂ ਉਹਦੇ 'ਚ ਇਹਨਾਂ ਦਾ ਕਿਸੇ ਦਾ ਹੱਥ ਤਾਂ ਡਾਕਟਰ ਗੁਰਜੀਤ ਸਿੰਘ ਸੀਗੇ, ਤਾਂ ਉਦੋਂ ਫੋਨ ਕਿਹਦੇ ਕਿਹਦੇ ਅੰਕਲ ਦੇ ਜਾਂਦੇ ਆ ਵੀ ਉੱਥੇ ਚੱਲੀ ਜਾਂਦਾ। ਪੰਜਾਬੀ ਟ੍ਰਿਬਿਊਨ ਵਰਗੀ ਤਾਂ ਸਾਰੇ ਸੰਪਾਦਕੀ ਪੇਜ ਦੋ ਦੋ ਵਾਰੀ ਵੀ ਲਿਖ ਦਿੰਦੇ ਆ, ਤਾਂ ਉਹ ਚੱਲੀ ਜਾਂਦਾ। ਤਾਂ ਕਿਸੇ ਲੈਵਲ ਤੇ ਮੀਟਿੰਗਾਂ ਵੀ ਹੋ ਜਾਂਦੀਆਂ, ਇਹਦੇ ਖਿਲਾਫ ਵੀ ਜੇ ਮੀਟਿੰਗਾਂ ਕਿਤੇ ਹੋਈਆਂ ਹੋਣਗੀਆਂ, ਇੱਕ ਇਹਨਾਂ ਨੇ ਯਾਰ ਐਂ ਐਂ ਕਰ ਦਿਓ ਤੇ ਇਹ ਐਂ ਜੇ ਐਂ ਸ਼ਬਦ ਗੁਰੂ ਦੇ ਲੜ ਲਾ ਕੇ ਇਹ ਕਰ ਦਿੰਦਾ।
ਦੇਵ ਮਹਿਰਾਜ ਤੇ ਸੈਮ ਸਿੱਧੂ ਸਾਡੇ ਕੋਲੇ ਨਵੇਂ ਉੱਭਰ ਰਹੇ ਕਵੀ ਨੇ, ਇਸ ਮੰਚ ਤੋਂ ਹੈ ਜਿਹੜੀ ਉਹ ਆਪਣੀ ਸ਼ੁਰੂਆਤ ਕਰਨਗੇ। ਸੈਮ ਸਿੱਧੂ। ਕਵਿਤਾ ਠੀਕ ਹੈ, ਆਓ ਲਵਾਓ ਹਾਜ਼ਰੀ।
ਬਹੁਤ ਹੀ respected Karamjit Kammo ma'am, Gurnail Sajan sir, Joginder Singh Bhullar sir, thank you so much ਜੀ ਅਹ ਮੈਨੂੰ ਇੱਥੇ ਮੌਕਾ ਦੇਣ ਲਈ ਕਵਿਤਾ ਬੋਲਣ ਦਾ। ਧੰਨਵਾਦ ਜੀ ਸਾਰਿਆਂ ਦਾ। ਸੋ ਕਹਿੰਦੇ ਨੇ ਕਿ ਕੋਈ ਵੀ ਕਵਿਤਾ, ਕੋਈ ਵੀ ਜਿਹੜੀ ਸਾਹਿਤਕ ਰਚਨਾ, ਉਹ ਕਿਸੇ ਵੀ ਸਾਹਿਤਕਾਰ ਦੀ ਉਹ ਲਿਖਤ ਨਹੀਂ ਬਲਕਿ ਉਹਦੀ ਕਿਰਤ ਹੁੰਦੀ ਹੈ। ਸੋ ਜਿੰਨੀ ਕੁ ਆਪਣੇ ਆਪ ਨੂੰ ਕਿਰਤ ਕਰਨ ਦੀ ਜਾਂ ਲਿਖਤ ਲਿਖਣ ਦੀ ਸੋਝੀ ਹੈ, ਉਹਦੇ ਮੁਤਾਬਕ ਮੈਂ ਕੁਛ ਲਿਖਿਆ, ਪੇਸ਼ ਹੈ ਜੀ ਤੁਹਾਡੇ ਸਾਹਮਣੇ ਕਿ ਬੋਲ ਨੇ, ਸਭ ਚੁੱਪ ਚਪੀਤੇ ਜਰ ਲੈਣਾ ਹਾਂ, ਜ਼ਿਕਰ ਉਸ ਦਾ ਕਰ ਲੈਣਾ ਹਾਂ। ਸਭ ਚੁੱਪ ਚਪੀਤੇ ਜਰ ਲੈਣਾ ਹਾਂ, ਜ਼ਿਕਰ ਉਸ ਦਾ ਕਰ ਲੈਣਾ ਹਾਂ, ਪਰ ਜ਼ਿਕਰ ਗੈਰ ਦਾ ਉਹਦੇ ਮੂੰਹੋਂ, ਪਰ ਜ਼ਿਕਰ ਗੈਰ ਦਾ ਉਹਦੇ ਮੂੰਹੋਂ ਸੁਣ ਧਰਵਾਸਾਂ ਧਰ ਲੈਣਾ ਹਾਂ। ਜੋ ਮੇਰੇ ਨਾਲ ਨਹੀਂ ਜਿਉਣਾ ਚਾਹੁੰਦੇ, ਜੋ ਮੇਰੇ ਨਾਲ ਨਹੀਂ ਜਿਉਣਾ ਚਾਹੁੰਦੇ, ਉਹਨਾਂ ਤੇ ਵੀ ਮਰ ਲੈਣਾ ਹਾਂ। ਇਸ਼ਕ ਚ ਕੌਲ ਕਰਾਰ ਨੇ ਪੱਕੇ, ਇਸ਼ਕ ਚ ਕੌਲ ਕਰਾਰ ਨੇ ਪੱਕੇ, ਕੱਚਿਆਂ ਤੇ ਵੀ ਤਰ ਲੈਣਾ ਹਾਂ। ਉਹਦੀ ਯਾਦ ਚ ਖਾਲੀ ਵਰਕੇ ਭਰ ਲੈਣਾ, ਨਾਲੇ ਪੜ੍ਹ ਲੈਣਾ ਹਾਂ। ਮੇਰੀਆਂ ਲਿਖਤਾਂ ਘਰ ਨੇ ਮੇਰਾ, ਮੈਂ ਅੱਜ ਕੱਲ੍ਹ ਆਪਣੇ ਘਰ ਰਹਿਣਾ ਹਾਂ। ਸਭ ਚੁੱਪ ਚਪੀਤੇ ਜਰ ਲੈਣਾ ਹਾਂ, ਜ਼ਿਕਰ ਉਸਦਾ ਕਰ ਲੈਣਾ। ਅਹ ਦੂਜੀ ਕਵਿਤਾ ਜੀ ਇਹ ਹੈ ਕਿ ਖੁੱਲੇ ਦਿਲ ਦੇ ਤੰਗ ਤਰੀਕੇ ਬਦਲੇ ਨੇ, ਖੁੱਲੇ ਦਿਲ ਦੇ ਤੰਗ ਤਰੀਕੇ ਬਦਲੇ ਨੇ, ਅੱਜ ਕੱਲ੍ਹ ਉਹਦੇ ਢੰਗ ਤਰੀਕੇ ਬਦਲੇ ਨੇ।
ਵਾਹ ਜੀ ਵਾਹ,
ਖੁੱਲੇ ਦਿਲ ਦੇ ਤੰਗ ਤਰੀਕੇ ਬਦਲੇ ਨੇ, ਅੱਜ ਕੱਲ੍ਹ ਉਹਦੇ ਢੰਗ ਤਰੀਕੇ ਬਦਲੇ ਨੇ। ਉਹ ਇਸ਼ਕ ਨੂੰ ਲੀਕਾਂ ਲਾਉਣ ਤੇ ਤੁਲਿਆ ਏ,
ਵਾਹ ਜੀ ਵਾਹ,
ਉਹ ਇਸ਼ਕ ਨੂੰ ਲੀਕਾਂ ਲਾਉਣ ਤੇ ਤੁਲਿਆ ਏ, ਉਸ ਸਾਊ ਦੇ ਸੰਗ ਸਲੀਕੇ ਬਦਲੇ ਨੇ। ਕਿ ਦੋ ਮੂੰਹੇ ਨੇ ਬੰਦੇ ਜ਼ਹਿਰ ਜ਼ੁਬਾਨਾਂ ਦੇ, ਦੋ ਮੂੰਹੇ ਨੇ ਬੰਦੇ ਜ਼ਹਿਰ ਜ਼ੁਬਾਨਾਂ ਦੇ, ਤੇ ਸੱਪਾਂ ਦੇ ਵੀ ਡੰਗ ਤਰੀਕੇ ਬਦਲੇ ਨੇ।
ਸਹੀ ਗੱਲ ਹੈ।
ਉਹ ਸਿਆਸਤਦਾਨਾਂ ਵਾਂਗੂ ਆ ਗਿਆ ਚਾਲਾਂ ਤੇ, ਉਹ ਸਿਆਸਤਦਾਨ ਦੇ ਵਾਂਗੂ ਆ ਗਿਆ ਚਾਲਾਂ ਤੇ, ਤੇ ਸੱਜਣਾ ਨੇ ਹੁਣ ਜੰਗ ਤਰੀਕੇ ਬਦਲੇ ਨੇ। ਕਿ ਉਹ ਉਹ ਜਦ ਵੀ ਰੰਗੇ ਰਤ ਦੇ ਰੰਗ 'ਚ ਰੰਗੇ ਨੇ, ਉਹ ਜਦ ਵੀ ਰੰਗੇ ਰਤ ਦੇ ਰੰਗ 'ਚ ਰੰਗੇ ਨੇ, ਦੇਵ ਉਹਨਾਂ ਬੇਰੰਗ ਤਰੀਕੇ ਬਦਲੇ ਨੇ। ਖੁੱਲੇ ਦਿਲ ਦੇ ਤੰਗ ਤਰੀਕੇ ਬਦਲੇ ਨੇ, ਅੱਜ ਕੱਲ੍ਹ ਉਹਦੇ ਢੰਗ ਤਰੀਕੇ ਬਦਲੇ ਨੇ। ਸ਼ੁਕਰੀਆ ਜੀ।
ਵਾਹ, ਬਹੁਤ ਬਹੁਤ ਵਧੀਆ, ਸ਼ਾਬਾਸ਼।
ਚੰਗਾ
ਇਹਦਾ ਕਿਹੜਾ ਕੱਲੇ ਦਾ
ਆ ਜਿਓ ਜੀ।
ਸਾਡਾ ਭਤੀਜਾ ਹੈ।
ਹਾਂਜੀ।
ਡਾਇਰੈਕਟਰ ਰਾਜਵਿੰਦਰ ਸ਼ਮੀਰ ਅਤੇ ਸਾਜਨ ਪੰਜਾਬੀ ਫਿਲਮ ਪ੍ਰੋਡਕਸ਼ਨ ਵੱਲੋਂ ਜਿਹੜਾ ਅੱਜ ਸਨਮਾਨ ਸਮਾਰੋਹ ਹੋ ਰਿਹਾ ਹੈ, ਉਹਦੇ ਵਿੱਚ ਨੂਰ ਸਿੱਧੂ ਸ਼ਮੀਰ ਹੈ ਜੀ, ਆ ਜਾਓ।
ਹੈਲੋ ਹੈਲੋ, ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਤੇ ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ ਜੋ ਮੇਰੇ ਲਿਖੀਆਂ ਹੋਈਆਂ ਨੇ। ਕਹਿੰਦਾ, ਪੱਲੇ ਸਾਡੇ ਕਲਮਾਂ ਨੇ, ਪਿਆਰ ਦਾ ਅੱਖਰ ਕੋਈ ਨਹੀਂ, ਪਰਦੇ ਵਿੱਚ ਕਈ ਗੱਲਾਂ ਨੇ, ਇਜ਼ਹਾਰ ਦਾ ਅੱਖਰ ਕੋਈ ਨਹੀਂ। ਲੋਕ ਤਾਂ ਸਾਰੇ ਇੱਕੋ ਜਿਹੇ, ਮੇਰੇ ਨਾਲ ਦਾ ਅੱਖਰ ਕੋਈ ਨਹੀਂ, ਜੋ ਮੇਰਾ ਏ ਸੋ ਤੇਰਾ ਏ, ਨੁਕਸਾਨ ਦਾ ਅੱਖਰ ਕੋਈ ਨਹੀਂ। ਪੱਲੇ ਸਾਡੇ ਕਲਮਾਂ ਨੇ, ਪਿਆਰ ਦਾ ਅੱਖਰ ਕੋਈ ਨਹੀਂ। ਦੂਜੀ ਕਵਿਤਾ ਜੀ। ਕਦੇ ਜਿਸਮਾਂ ਨੂੰ ਅਸੀਂ ਤੱਕਿਆ ਨਹੀਂ, ਲਿਖ ਦਿੰਦੇ ਬਹਿ ਕੇ ਸੂਟਾਂ ਤੇ, ਕਦੇ ਬਿੰਦੀ ਉੱਤੇ ਲਿਖ ਦਿੰਦੇ, ਲਿਖ ਦਿੰਦੇ ਥੱਲੇ ਦੇ। ਜ਼ਖਮਾਂ ਵਾਲੇ ਬੜੇ ਹੁੰਦੇ, ਅਸੀਂ ਮਲਮਾਂ ਵਾਲੇ ਆਂ, ਕਰਮਾਂ ਵਾਲੇ ਬੜੇ ਹੁੰਦੇ, ਅਸੀਂ ਕਲਮਾਂ ਵਾਲੇ ਆਂ। ਕਦੇ ਝੁਮਕੇ ਉੱਤੇ ਲਿਖ ਦਿੰਦੇ, ਲਿਖ ਦਿੰਦੇ ਨੈਣਾਂ ਦੇ, ਕਦੇ ਸੁਰਖੀ ਬਾਰੇ ਲਿਖ ਦਿੰਦੇ, ਲਿਖ ਦਿੰਦੇ ਕੋਲੇ ਨਹਿਰਾਂ ਦੇ। ਜੇ ਹਾਮੀ ਤੇਰੀ ਹੋ ਜਾਵੇ, ਲਿਖ ਦੇਵਾਂ ਆਪਣੇ ਦੋਨਾਂ ਤੇ, ਰਿੰਗ ਛੱਡ ਕੇ ਮੁੰਦਰੀ ਪਾ ਦੇਵਾਂ, ਟਾਈਮ ਪਾਸ ਨਹੀਂ ਕਰਨਾ ਫੋਨਾਂ ਤੇ। ਤੇ ਮੇਰੀ ਤੀਜੀ ਸ਼ਾਇਰੀ। ਤੂੰ ਸੋਹਣੀ ਲੱਗੇ ਚੰਦ ਨਾਲੋਂ, ਸੋਹਣੀ ਵੱਧ ਕੇ ਲੱਗੇ ਤਾਰਿਆਂ ਤੋਂ, ਉਂਝ ਦੁਨੀਆ ਤੇ ਚਿਹਰੇ ਲੱਖਾਂ ਨੇ, ਤੂੰ ਸੋਹਣੀ ਲੱਗਦੀ ਸਾਰਿਆਂ ਤੋਂ। ਤੂੰ ਸੋਹਣੀ ਮੇਰੀਆਂ ਲਿਖਤਾਂ ਤੋਂ, ਲੱਗੇ ਸੋਹਣੀ ਘਰ ਦੀਆਂ ਬਾਤਾਂ ਤੋਂ, ਕਰਾਂ ਸ਼ੁਕਰ ਜੋ ਮੇਰੇ ਹਿੱਸੇ ਐ, ਤੂੰ ਸੋਹਣੀ ਰੱਬ ਦੀਆਂ ਦਾਤਾਂ ਤੋਂ। ਜੇ ਜ਼ੁਲਮਾਂ ਤੈਨੂੰ ਤੰਗ ਕਰਨ, ਮੈਂ ਮੱਥੇ ਉੱਤੋਂ ਚੱਕ ਦੇਵਾਂ, ਤੂੰ ਲੇਖੇ ਮੇਰੇ ਲੱਗ ਜਾਵੇਂ, ਤੇਰਾ ਨਾਮ ਵੀ ਸੋਹਣੀ ਰੱਖ ਦੇਵਾਂ, ਤੇਰਾ ਨਾਮ ਵੀ ਸੋਹਣੀ ਰੱਖ ਦੇਵਾਂ। ਸ਼ੁਕਰੀਆ ਜੀ। ਤੇ ਇਹ ਮੇਰਾ ਪੱਕਾ ਬੇਲੀ ਆਕਾਸ਼ ਹੈ ਜੀ, ਇਹ ਤੁਹਾਨੂੰ ਗਾ ਕੇ ਸੁਣਾਊਗਾ।
Thank you, thank you Noor ਬਾਈ। ਮੇਰਾ ਨਾਮ ਆਕਾਸ਼ਦੀਪ ਸਿੰਘ ਜੀ। ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡੇ ਸਾਹਮਣੇ ਹੁਣ ਗਾਣਾ ਪੇਸ਼ ਕਰਨ ਜਾ ਰਿਹਾ ਹਾਂ, ਤੇਰੇ ਨਹੀਂ ਖਿਆਲ ਭੁੱਲਦੇ। ਜਿਹੜੇ ਦਿਨ ਦਾ ਵਿਛੜ ਗਿਆ ਤੂੰ, ਮੈਂ ਕੱਖਾਂ ਵਾਂਗੂ ਰੁੱਲ ਗਈ, ਹਿਜਰ ਤੇਰੇ ਨੇ ਮਾਰ ਮੁਕਾਇਆ ਤੇ ਮੈਂ ਅਥਰੂ ਬਣ ਕੇ ਡੁੱਲ ਗਈ। ਤੇਰੇ ਪਿਆਰ ਦੀ ਖਾਤਰ ਸੱਜਣਾ ਮੈਂ ਕੰਡਿਆਂ ਦੇ ਵਿੱਚ ਤੁਲ ਗਈ। ਇੱਕ ਮਾਹੀਆ ਤੇਰੀ ਯਾਦ ਨਾ ਭੁੱਲਦੀ ਤੇ ਬਾਕੀ ਹਰ ਸ਼ੈ ਜੱਗ ਦੀ ਭੁੱਲ ਗਈ। ਸਾਨੂੰ ਭੁੱਲ ਗਈ ਖੁਦਾਈ ਚੰਨਾ ਸਾਰੀ, ਸਾਨੂੰ ਭੁੱਲ ਗਈ ਖੁਦਾਈ ਚੰਨਾ ਸਾਰੀ, ਤੇਰੇ ਨਹੀਂ ਖਿਆਲ ਭੁੱਲਦੇ। ਸਾਨੂੰ ਭੁੱਲ ਗਈ ਖੁਦਾਈ ਚੰਨਾ ਸਾਰੀ, ਤੇਰੇ ਨਹੀਂ ਖਿਆਲ ਭੁੱਲਦੇ। ਸਾਨੂੰ ਭੁੱਲ ਗਈ ਖੁਦਾਈ ਚੰਨਾ ਸਾਰੀ, ਤੇਰੇ ਨਹੀਂ ਖਿਆਲ ਭੁੱਲਦੇ। ਤੇਰੀਆਂ ਉਡੀਕਾਂ ਮਾਹੀਆ ਦਿੱਤਾ ਸਾਨੂੰ ਰੋਲ ਵੇ, ਬਾਝ ਤੇਰੇ ਰਹਿ ਗਿਆ ਏ ਕੀ ਸਾਡੇ ਕੋਲੇ। ਰੋਵਾਂ ਲੁੱਕ ਲੁੱਕ ਡਰਦੀ ਮਾਰੀ, ਤੇਰੇ ਨਹੀਂ ਖਿਆਲ ਭੁੱਲਦੇ। ਸਾਨੂੰ ਭੁੱਲ ਗਈ ਖੁਦਾਈ ਚੰਨਾ ਸਾਰੀ, ਤੇਰੇ ਨਹੀਂ ਖਿਆਲ ਭੁੱਲਦੇ। Thank you ਜੀ।
ਸਾਡੇ ਦਰਮਿਆਨ ਸਾਡੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਮਲੂਕਾ ਪਹੁੰਚ ਚੁੱਕੇ ਨੇ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਅਸੀਂ ਸਵਾਗਤ ਕਰਾਂਗੇ। ਅਸੀਂ ਇਸ ਸਮਾਗਮ ਨੂੰ ਰਸਮੀ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ। ਸਾਡੇ ਅੱਜ ਦੇ ਮੁੱਖ ਮਹਿਮਾਨ ਗੁਰਪ੍ਰੀਤ ਸਿੰਘ ਮਲੂਕਾ ਉਹ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਉਸੇ ਤਰ੍ਹਾਂ ਪ੍ਰਧਾਨਗੀ ਮੰਡਲ ਅਸੀਂ ਉਹਨਾਂ ਨੂੰ ਬਿਰਾਜਮਾਨ ਕਰਾਂਗੇ ਕੁਰਸੀਆਂ ਦੇ ਉੱਪਰ। ਫਿਰ ਅਸੀਂ ਸਮਾਗਮ ਦੀ ਜੋ ਵੀ ਰਸਮ ਹੋਵੇਗੀ, ਉਹ ਇਸ ਮੰਚ ਤੋਂ ਇੱਥੋਂ ਹੁੰਦਾ ਜਾਏਗਾ ਨਾਲ ਦੀ ਨਾਲ। ਸੋ ਮੈਂ ਬਿਨਾਂ ਕਿਸੇ ਦੇਰੀ ਦੇ ਸੋ ਬਿਨਾਂ ਕਿਸੇ ਦੇਰੀ ਦੇ ਮੈਂ ਅੱਜ ਦਾ ਸਮਾਗਮ ਰਸਮੀ ਤੌਰ ਤੇ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨਗੀ ਮੰਡਲ ਸਾਡੇ ਮੁੱਖ ਮਹਿਮਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਮਲੂਕਾ, ਜ਼ੋਰਦਾਰ ਤਾੜੀਆਂ 'ਚ ਉਹਨਾਂ ਨੂੰ ਸੱਦਾ ਦਿੰਦੇ ਹਾਂ ਤੇ ਰਾਜਵਿੰਦਰ ਸ਼ਮੀਰ ਉਹਨਾਂ ਨੂੰ ਬਿਰਾਜਮਾਨ ਕਰਨਗੇ ਕੁਰਸੀ ਦੇ ਉੱਪਰ। ਸਾਡੀਆਂ ਅੱਜ ਦੀਆਂ ਸਨਮਾਨਿਤ ਸ਼ਖਸੀਅਤਾਂ ਕਰਮਜੀਤ ਕੰਮੋ ਦਿਉਣ, ਉਹਨਾਂ ਨੂੰ ਕਿਰਨ ਖਾਨ ਮੈਡਮ। ਸਾਡੇ ਇਸ ਸਮਾਗਮ ਦੇ ਦੂਸਰੇ ਮੁੱਖ ਕੇਂਦਰ ਬਿੰਦੂ ਗੁਰਨੈਬ ਸਾਜਨ ਦਿਉਣ, ਉਹਨਾਂ ਨੂੰ ਗੁਰਸੇਵਕ ਬੀੜ ਹੈ ਜਿਹੜਾ ਮੰਚ ਤੇ ਲੈ ਕੇ ਜਾਣਗੇ। ਸੋ ਸਾਡੇ ਪ੍ਰੀਤਮ ਸਿੰਘ ਕੋਟ ਭਾਈ ਜੀ, ਉਹ ਵੀ ਚੰਦ ਮਿੰਟਾਂ ਸਾਡੇ ਦਰਮਿਆਨ ਹੈ ਜਿਹੜਾ ਪਹੁੰਚ ਜਾਣਗੇ। ਸੋ ਮੈਂ ਪ੍ਰਧਾਨਗੀ ਮੰਡਲ ਤੋਂ ਇਜਾਜ਼ਤ ਚਾਹਾਂਗਾ ਕਿ ਅੱਜ ਦਾ ਸਮਾਗਮ ਸ਼ੁਰੂ ਕਰ ਦਿੱਤਾ ਜਾਵੇ। ਹਾਂਜੀ, ਧੰਨਵਾਦ ਸਰ। ਜਿਸ ਸ਼ੇਅਰ ਤੋਂ ਮੈਂ ਅੱਜ ਦਾ ਸਮਾਗਮ ਸ਼ੁਰੂ ਕਰਨਾ ਹੈ, ਸਾਡੇ ਰਿਸਪੈਕਟਡ ਗੁਰਜੀਤ ਗੋਰਾ, ਬੂਟਾ ਭਾਈ ਰੂਪਾ ਜੀ, ਦੋਨੇ ਸ਼ਖਸੀਅਤਾਂ ਨੂੰ ਬੇਨਤੀ ਹੈ ਕਿ ਅੱਗੇ ਆ ਜਾਣ ਮੰਚ ਦੇ ਨੇੜੇ, ਕੁਰਸੀਆਂ ਫਰੰਟ ਤੇ। ਭਾਈ ਰੂਪਾ ਜੀ ਨੂੰ ਬੇਨਤੀ ਹੈ ਕਿ ਅੱਗੇ ਆ ਜਾਣ ਜੀ। ਹਾਂਜੀ, ਜ਼ਰੂਰ ਜ਼ਰੂਰ ਜੀ। ਸਾਡੇ ਕੋਲੇ ਕਲਾਕਾਰਾਂ ਦਾ ਇਹ ਮੇਲਾ ਹੀ ਸਮਝੋ। ਸਾਜਨ ਸਾਹਿਬ ਆਪ ਜੀ ਕਲਾਕਾਰ ਵੀ ਨੇ, ਬਹੁਪੱਖੀ ਸ਼ਖਸੀਅਤ ਨੇ ਤੇ ਬਹੁਤ ਸਾਰੇ ਕਲਾਕਾਰ ਮੌਜੂਦ ਨੇ, ਉਹ ਵੀ ਆਪਣੇ ਫਨ ਦਾ ਮੁਜ਼ਾਹਰਾ ਇੱਥੋਂ ਕਰਨਗੇ। ਸੋ ਇੱਕ ਸ਼ੇਅਰ ਤੁਸੀਂ ਕਾਫੀ ਵਾਰੀ ਸੁਣਿਆ ਹੋਊ ਤੇ ਮੈਂ ਵੀ ਬੋਲਿਆ, ਪਰ ਅੱਜ ਉਹ ਸਾਰਥਕ ਸ਼ੇਅਰ ਹੈ, ਬਾਬਾ ਨਜਮੀ ਦਾ ਸ਼ੇਅਰ ਹੈ। ਇਸ ਤੋਂ ਮੈਂ ਅੱਜ ਦਾ ਸਮਾਗਮ ਦੀ ਸ਼ੁਰੂਆਤ ਕਰੂੰਗਾ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਲ ਦੇ ਮੱਥੇ ਦੇ ਉੱਤੇ ਤਖਤੀ ਲੱਗਣੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਇਹ ਉਹ ਦੋ ਸਾਡੇ ਦਿਉਣ ਪਿੰਡ ਦੇ ਬਾਸ਼ਿੰਦੇ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਇਸ ਮੰਚ ਤੋਂ ਸਨਮਾਨਿਤ ਕਰਨ ਜਾ ਰਹੇ ਹਾਂ ਕਿ ਇਹਨਾਂ ਨੇ ਆਪਣੀਆਂ ਮੰਜ਼ਲਾਂ ਆਪ ਤੈਅ ਕੀਤੀਆਂ ਨੇ। ਇਹਨਾਂ ਨੂੰ ਕਿਸੇ ਹੋਰ ਤੀਸਰੇ ਬੰਦੇ ਦੀ ਸਪੋਰਟ ਨਹੀਂ ਮਿਲੀ ਜਦੋਂ ਇਹ ਨਿੱਕੇ ਹੁੰਦੇ ਸੀ।
ਤਾਂ ਇਸ ਮੰਚ ਨੂੰ ਮੈਂ ਬਿਨਾਂ ਕਿਸੇ ਦੇਰੀ ਦੇ, ਸਾਡੇ ਕੋਲੇ ਜਥਾ ਆਇਆ ਹੋਇਆ ਹੈਗਾ, ਉਸ ਨੂੰ ਬੇਨਤੀ ਕਰਦਾ ਕਿ ਆ ਕੇ ਆਪਣੇ ਫਨ ਦਾ ਮੁਜ਼ਾਹਰਾ ਕਰਨ ਤੇ ਅਸੀਂ ਸਮਾਗਮ ਨੂੰ ਜਿਹੜਾ ਥੋੜਾ ਲੇਟ ਹੈ ਨਾਲ ਦੀ ਨਾਲ ਸ਼ੁਰੂ ਕਰਦੇ ਹੋਏ ਉਹ ਸਮੇਂ ਨੂੰ ਕਵਰ ਕਰੀਏ।